ਲਓ ਜੀ, ਇਸ ਟਾਈਮ ਆਪਾਂ ਪਿੰਡ ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਆਂ ਤੇ ਜਿਹੜੇ ਇਹ ਲੋਕ ਖੜ੍ਹੇ ਨੇ, ਇਹ ਕਹਿ ਰਹੇ ਨੇ ਕਿ ਜਿਹੜੇ ਸਾਡੇ ਪਿੰਡ ਦਾ ਡੀਪੂ ਹੋਲਡਰ ਆ, ਉਹਨੇ ਸਾਡੀਆਂ ਪਰਚੀਆਂ ਤਾਂ ਕੱਟ ਦਿੱਤੀਆਂ, ਪਰ ਸਾਨੂੰ ਉਹਨੇ ਅੱਜ ਤੱਕ ਕਣਕ ਨਹੀਂ ਦਿੱਤੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ, ਕੀ ਮਾਮਲਾ ਹੈ, ਕੀ ਮੁੱਦਾ ਹੈ। ਹਾਂਜੀ ਬਾਈ ਜੀ, ਕਿੰਨਾ ਟਾਈਮ ਹੋ ਗਿਆ ਕਣਕ ਨਹੀਂ ਮਿਲੀ, ਕੀ ਮੁੱਦਾ ਹੈ, ਕੀ ਮਾਮਲਾ ਹੈ?
ਸਰ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਸਾਡੇ ਵੱਲੋਂ।
ਜੀ।
ਔਰ ਮੈਂ ਸੁਖਵਿੰਦਰ ਸਿੰਘ, ਪਿੰਡ ਮਾਛੀਵਾੜੇ ਦਾ ਰਹਿਣ ਵਾਲਾ, ਪ੍ਰਧਾਨ ਇੱਥੋਂ ਕਮੇਟੀ ਦਾ ਬਣਿਆ ਹੋਇਆ। ਮੇਰੇ ਵੱਲੋਂ ਇਹ ਬੇਨਤੀ ਹੈ ਕਿ 2021 ਤੋਂ ਲੱਗ ਕੇ ਜੀ ਜੋ ਮਾਛੀਵਾੜੇ ਦਾ ਡਿਪੂ ਹੋਲਡਰ ਹੈ, ਇਹਨੇ ਬਿਲਕੁਲ ਕਿਸੇ ਨੂੰ ਦਾਣਾ ਨਹੀਂ ਦਿੱਤਾ। ਔਰ ਜੇ ਦਿੱਤਾ ਹੈ ਤਾਂ ਆਪਦੀ ਉਹਨੇ ਪਾਰਟੀਬਾਜ਼ੀ ਲਈ ਦਿੱਤਾ ਹੈ। ਜੋ ਪਿੰਡ ਦੇ ਵਰਕਰ ਗਰੀਬ ਲੋਕ ਨੇ, ਉਹਨਾਂ ਦਾ ਸਾਰਾ ਦਾਣਾ ਇਹਨਾਂ ਰਲ ਮਿਲ ਕੇ ਸਾਰੀ ਮਿਲੀ ਭੁਗਤ ਨਾਲ ਇਹ ਖਾ ਚੁੱਕੇ ਨੇ ਜੀ। ਹਾਂਜੀ।
ਕਿੰਨੇ ਟਾਈਮ ਤੋਂ ਦਾਣੇ ਨਹੀਂ ਮਿਲੇ?
ਇਹ ਸਰ 3 ਸਾਲ ਤੋਂ ਹੀ ਨਹੀਂ ਮਿਲ ਰਹੇ।
ਅੱਛਾ।
ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, ਡੀਪੂ ਹੋਲਡਰ ਦਾਣੇ ਕਿਉਂ ਨਹੀਂ ਦੇ ਰਿਹਾ?
ਅਸੀਂ ਜੀ ਡੀਪੂ ਹੋਲਡਰ ਦਾਣੇ ਨਹੀਂ ਦੇ ਰਿਹਾ, ਪਰਚੀਆਂ 'ਚ ਲਾਈਨ 'ਚ ਲੱਗੇ ਸੀ। ਉਹਨਾਂ ਨੇ ਅੱਗੇ ਆਪਦੇ ਬੰਦਿਆਂ ਨੂੰ ਅੱਗੇ ਲਾ ਕੇ ਪਰਚੀਆਂ ਕੱਟੀ ਜਾਂਦੇ ਸੀ। ਸਾਡਾ ਮੁੰਡਾ ਬੋਲਿਆ ਵਿੱਚ, ਬਈ ਤੁਸੀਂ ਇਸ ਤਰ੍ਹਾਂ ਨਾ ਕਰੋ, ਲਾਈਨ ਸਿਰ ਪਰਚੀਆਂ ਕੱਟੋ। ਉੱਥੋਂ ਉਹਨਾਂ ਦੇ ਕੋਲ ਸੋਟੀਆਂ ਸਾਟੀਆਂ ਪਈਆਂ ਸੀ ਡਿਪੂ ਵਾਲਿਆਂ ਕੋਲ, ਉਹਨਾਂ ਨੇ ਲੜਾਈ ਸ਼ੁਰੂ ਕਰਤੀ। ਲੜਾਈ ਪੈ ਗਈ, ਲੜਾਈ ਪੈਣ ਤੋਂ ਲੜਾਈ ਉਹ ਕਹਿੰਦੇ ਵੀ ਤੁਹਾਡੀ ਪਰਚੀ ਅਸੀਂ ਨਹੀਂ ਕੱਟਣੀ, ਅਸੀਂ ਆਪਦੇ ਬੰਦਿਆਂ ਦੀ ਕੱਟਣੀ ਆ ਨੂੰ, ਤੁਸੀਂ ਖੜ੍ਹੇ ਰਹੋ।
ਲੜਾਈ ਕਿਉਂ ਸ਼ੁਰੂ ਕਰਤੀ?
ਇਸ ਤਰ੍ਹਾਂ ਲੜਾਈ ਪੈ ਗਈ। ਉਸ ਤੋਂ ਬਾਅਦ ਉਹਨਾਂ ਦੇ ਪਰਚੇ ਹੋ ਗਏ। ਉਹਨਾਂ ਦੇ ਪਰਚੇ ਹੋ ਗਏ। ਅਸੀਂ ਐਪਲੀਕੇਸ਼ਨ ਅੱਜ ਤੋਂ 20 ਦਿਨ ਹੋ ਗਏ ਲਾਈ ਹੈ। ਡੀਐਫਓ ਦੇ ਪੇਸ਼ ਵੀ ਹੋਏ, 30-30 ਬੰਦਾ ਪੇਸ਼ ਹੋਏ। ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ। ਸੁਨੀਲ ਇੰਸਪੈਕਟਰ, ਉਹਦੇ ਕੋਲੋਂ ਕੱਲ੍ਹ ਵੀ ਅਸੀਂ ਗਏ ਸੀ, ਸਾਨੂੰ ਉਹਨੇ ਟਾਈਮ ਦਿੱਤਾ ਹੈ ਵੀ ਤੁਸੀਂ ਆਵਾਜ਼ ਦਵਾ ਦਿਓ, ਅਸੀਂ ਆਵਾਂਗੇ, ਇਨਕੁਆਇਰੀ ਵੀ ਕਰਾਂਗੇ ਤੇ ਨਾਲ ਜਿਹੜੀਆਂ ਪਰਚੀਆਂ ਵੀ ਕੱਟਾਂਗੇ। ਉਹਨਾਂ ਨੇ ਮਿਲੀ ਭੁਗਤ ਕਰਕੇ ਉਹਨਾਂ ਨੇ ਅੱਜ ਜਿਹੜਾ ਟਾਈਮ ਉਹਨਾਂ ਅੱਜ ਫਿਰ ਨਹੀਂ ਉਹ ਆਏ। ਸਾਡੀ ਕੋਈ ਉਹਨਾਂ ਸੁਣਾਈ ਨਹੀਂ ਕੀਤੀ, ਇਸ ਲਈ ਤੁਹਾਨੂੰ ਮੰਗਾਇਆ ਅਸੀਂ।
ਪਰਚਾ ਕਦੋਂ ਦਰਜ ਹੋਇਆ?
ਇਹ ਪਰਚਾ ਇਹ ਵੀ ਹੋ ਗਿਆ, ਆਹ ਪਰਚਾ ਤਰੀਕ ਵੇਖ ਲਓ ਪਰਚੇ ਦੀ, ਕਦੋਂ ਦਾ ਦਰਜ ਹੋਇਆ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਰਚਾ ਦਿਖਾ ਦੇਣ। ਦੇਖੋ, ਡੀਪੂ ਹੋਲਡਰ ਤੇ ਜਿਹੜਾ ਇਹ ਕਹਿ ਰਹੇ ਨੇ ਲੋਕ ਕਿ ਪਰਚਾ ਵੀ ਦਰਜ ਹੋਇਆ, ਤੇ ਇੱਧਰ ਆਪਾਂ ਤੁਹਾਨੂੰ ਪਰਚੀਆਂ ਵੀ ਦਿਖਾਉਣੇ ਆ, ਜਿਹੜੀਆਂ ਪਰਚੀਆਂ ਇਹ ਕਹਿ ਰਹੇ ਨੇ ਕਿ ਪਰਚੀਆਂ ਤਾਂ ਉਹਨੇ ਕੱਟ ਦਿੱਤੀਆਂ, ਇਹ ਪੁਰਾਣੀਆਂ ਪਰਚੀਆਂ ਕਹਿ ਰਹੇ ਨੇ, ਉਹ ਕੱਟ ਦਿੱਤੀਆਂ, ਪਰ ਕਣਕ ਅੱਜ ਤੱਕ ਨਹੀਂ ਦਿੱਤੀ। ਆਪਣੇ ਨਾਲ ਇੱਧਰ ਭੈਣਾਂ ਵੀ ਖੜ੍ਹੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਕਿੰਨਾ ਟਾਈਮ ਹੋਇਆ ਜੀ ਜਿਹੜੀ ਕਣਕ ਤੁਹਾਨੂੰ ਨਹੀਂ ਮਿਲੀ?
ਵੀ ਸਾਨੂੰ ਹੋ ਚੱਲੇ ਨੂੰ ਸਾਲ ਕੁ ਤੋਂ ਸਾਨੂੰ ਪਰਚੀਆਂ ਕੱਟੀਆਂ ਜਾਂਦੀਆਂ, ਪਰ ਸਾਨੂੰ ਦਾਣੇ ਨਹੀਂ ਮਿਲਦੇ ਨੂੰ।
ਅੱਛਾ, ਦਾਣੇ ਕਿਉਂ ਨਹੀਂ ਦਿੰਦੇ?
ਕੀ ਪਤਾ ਜੀ, ਜਦੋਂ ਅਸੀਂ ਜਾਂਦੇ ਉਹ ਪਰਚੀ ਲੈ ਲੈਂਦੇ, ਕਦੀ ਵਾਰੀ ਕਦੀ ਵਾਰੀ ਸਾਈਨ ਕਰਾ ਲੈਂਦੇ, ਪਰ ਦਾਣੇ ਨਹੀਂ ਮਿਲਦੇ।
ਹਾਂ। ਦਾਣੇ ਕਿਤੇ ਤੁਸੀਂ ਸ਼ਿਕਾਇਤ ਨਹੀਂ ਕੀਤੀ?
ਨਹੀਂ ਜੀ, ਅਸੀਂ ਕਿਹਨਾਂ ਨੂੰ ਸ਼ਿਕਾਇਤ ਕਰਾਂਗੇ, ਅਸੀਂ ਗਰੀਬ ਬੰਦੇ ਹੈਗੇ ਆਂ। ਪਰ ਅਸੀਂ ਉਹਨਾਂ ਕੋਲ ਜਾਵਾਂਗੇ, ਡੀਪੂ ਵਾਲੇ ਉਹਨਾਂ ਕੋਲ ਜਾਂਦੇ ਆਂ ਤਾਂ ਉਹ ਕਦੀ ਵੀ ਸਾਨੂੰ ਮੋੜ ਦਿੰਦੇ ਆ ਵੀ ਕਦੀ ਆਂਹਦੇ ਅਗਲੇ ਮਹੀਨੇ ਮਿਲ ਜਾਣਗੇ, ਕਦੀ ਆਂਹਦੇ ਉਹ ਅਗਲੇ ਮਹੀਨੇ, ਬਸ ਸਾਨੂੰ ਨਹੀਂ ਮਿਲਦੇ ਦਾਣੇ।
ਤੁਸੀਂ ਇਸੇ ਪਿੰਡ ਦੇ ਵਾਸੀ ਹੋ?
ਹਾਂਜੀ, ਹਾਂਜੀ, ਅਸੀਂ ਸਾਨੂੰ ਜੀ ਬਹੁਤ ਟਾਈਮ ਹੋ ਗਿਆ, ਅਸੀਂ ਇੱਥੇ ਪਲੇ ਬੜੇ ਆਂ ਤੇ ਬਸ ਇੱਥੇ ਰਹਿੰਦੇ ਆਂ, ਸਾਡਾ ਸਾਰਾ ਕੁਝ ਇੱਥੇ ਦਾ ਹੀ ਹੈਗਾ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਹਾਂਜੀ, ਪੱਕੇ ਅਸੀਂ ਇੱਥੇ ਰਹਿੰਦੇ ਆਂ।
ਭੈਣ ਜੀ, ਕਿੰਨੇ ਟਾਈਮ ਤੋਂ ਦਾਣੇ ਨਹੀਂ ਮਿਲੇ?
1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ। ਹਾਂਜੀ ਭੈਣ ਜੀ, ਕਿੰਨੇ ਟਾਈਮ ਤੋਂ ਦਾਣੇ ਨਹੀਂ ਮਿਲੇ?
साल हो गया, पर्ची उर्ची कटा लेता है।
अच्छा।
नहीं मिला। पर्ची उर्ची रख, लाइन में लगे थे, पर्ची रख लिया।
अच्छा जी।
बोला कनक मिलेगा 2 दिन के बाद, फिर मिला नहीं।
अच्छा।
हम सब इंतजार में दिहाड़ी छट छट गए, नहीं मिला। हाँ, ਬਸ ਯਹੀ ਗੱਲ ਹੈ।
ਦੇਖੋ, ਇਹ ਗਰੀਬ ਬੰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਸਰਕਾਰ ਵੱਲੋਂ ਸਹੂਲਤਾਂ ਦੇ ਦਾਅਵੇ ਤਾਂ ਕੀਤੇ ਜਾਂਦੇ ਨੇ, ਪਰ ਜਿਹੜੀ ਹਕੀਕਤ ਆ ਉਹ ਤੁਸੀਂ ਇਹਨਾਂ ਲੋਕਾਂ ਦੇ ਜ਼ਬਾਨੀ ਸੁਣ ਲਈ ਆ ਕਿ ਹਕੀਕਤ ਜਿਹੜੀ ਆ ਉੱਥੇ ਕੁਝ ਹੋਰ ਹੁੰਦਾ। ਦਾਅਵੇ ਕੀਤੇ ਜਾਂਦੇ ਨੇ ਕਿ ਬਹੁਤ ਸਾਰੀਆਂ ਸਹੂਲਤਾਂ ਦੇ ਦਿਆਂਗੇ, ਰਾਸ਼ਨ ਦੇ ਦਿਆਂਗੇ, ਨੌਕਰੀਆਂ ਦੇ ਦਿਆਂਗੇ, ਪਰ ਹਕੀਕਤ ਤੁਸੀਂ ਇਹਨਾਂ ਲੋਕਾਂ ਦੇ ਮੂੰਹੋਂ ਸੁਣ ਲਈ ਆ ਕਿ ਜਿਹੜਾ ਡੀਪੂ ਵਾਲਾ ਉਹ ਪਰਚੀਆਂ ਤਾਂ ਕੱਟ ਦਿੰਦਾ, ਅੰਗੂਠੇ ਤਾਂ ਮਸ਼ੀਨ ਤੇ ਲਵਾ ਲੈਂਦਾ, ਪਰ ਦਾਣੇ ਨਹੀਂ ਦਿੰਦਾ। ਨੇ ਸਾਡੇ ਨਾਲ ਇੱਧਰ ਇੱਕ ਹੋਰ ਭੈਣ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਭੈਣ ਜੀ, ਡੀਪੂ ਵਾਲੇ ਦਾ ਕੀ ਨਾਂ?
ਪਰਮਜੀਤ ਕੌਰ।
ਕਿੰਨੇ ਟਾਈਮ ਤੋਂ ਦਾਣੇ ਨਹੀਂ ਮਿਲੇ?
ਸਾਨੂੰ 3 ਸਾਲ ਹੋ ਗਏ, ਨਹੀਂ ਮਿਲੇ।
ਅੱਛਾ, ਪਰਚੀਆਂ ਕੱਟੀਆਂ ਸੀ?
ਹਾਂ, ਪਰਚੀਆਂ ਕੱਟ ਲੈਂਦੇ ਨੇ ਤੇ ਰੱਖ ਲੈਂਦੇ ਨੇ ਤੇ ਸਾਨੂੰ ਦਾਣੇ ਨਹੀਂ ਦਿੰਦੇ। ਅੱਛਾ। ਜੇ ਦਾਣੇ ਕਹਿੰਨੇ ਆਂ ਅਸੀਂ, ਦਾਣੇ ਸਾਨੂੰ ਦਿਓ, ਸਾਨੂੰ ਧਮਕੀਆਂ ਦਿੰਦੇ ਨੇ ਫੋਕੀਆਂ। ਕਹਿੰਦੇ ਨੇ ਕੋਈ ਨਹੀਂ, ਤੁਹਾਡੇ ਨਾਲ ਨਿਬੜ ਲਵਾਂਗੇ। ਜੇ ਐਤਕੀਂ ਹੁਣ ਪਰਚੀਆਂ ਕੱਟੀਆਂ ਨੇ, ਮੇਰਾ ਦਿਓਰ ਗਿਆ ਸੀ ਦਾਣੇ ਲੈਣ ਵਾਸਤੇ, ਪਰਚੀਆਂ ਕੱਟਣ ਵਾਸਤੇ। ਉਹ ਕਹਿੰਦੇ ਨਹੀਂ, ਅਸੀਂ ਆਵਦਿਆਂ ਦੀ ਪਰਚੀਆਂ ਕੱਟਣੀਆਂ, ਤੁਹਾਡਿਆਂ ਦੇ ਨਹੀਂ ਕੱਟਣੀਆਂ। ਇਹਨਾਂ ਹਥਿਆਰ ਰੱਖੇ ਸੀ, ਸਾਨੂੰ ਨਹੀਂ ਪਤਾ ਸੀ। ਇਹਨਾਂ ਹਥਿਆਰ ਰੱਖ ਕੇ ਤੇ ਇਹਨੇ ਕਿਹਾ ਸਾਡੇ ਦੀ ਪਰਚੀਆਂ ਕੱਟੋ, ਉਹਨਾਂ ਕਿਹਾ ਨਹੀਂ, ਅਸੀਂ ਤੁਹਾਡਿਆਂ ਦੀ ਨਹੀਂ ਕੱਟਣੀਆਂ, ਅਸੀਂ ਆਪਦੀਆਂ ਕੱਟਾਂਗੇ। ਇਹਦੇ ਗਲ ਪੈ ਗਏ ਸੀ।
ਕਿਹਦੇ ਗਲ ਪੈ ਗਏ?
ਮੇਰੇ ਦਿਓਰ ਦੇ।
ਅੱਛਾ ਜੀ।
ਜੱਜ ਸਿੰਘ ਦੇ।
ਅੱਛਾ ਜੀ।
ਤੇ ਸਾਡੇ ਕੋਲੋਂ ਅਸੀਂ ਜਿਸਲੇ ਆਏ ਸੀ ਤੇ ਅਸੀਂ ਗਏ, ਜਾਣ ਲੱਗੇ ਆਂ, ਉਹ ਉੱਤੋਂ ਆ ਗਏ ਨੇ ਕਟੀਚ ਕੇ। ਫਿਰ ਅਸੀਂ ਕਿਹਾ ਅਸੀਂ ਹੁਣ ਕੁਛ ਨਹੀਂ ਕਰ ਸਕਦੇ, ਅਸੀਂ ਹੁਣ ਉੱਤਾਂ ਨਿਬੜਾਂਗੇ। ਤੇ ਉੱਪਰ ਵੀ ਪੈਸਾ ਦੇ ਦਿੰਦੇ ਨੇ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਿੰਡ ਦੀ।
ਦੇਖੋ, ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਪਰਚੀਆਂ ਨੇ। ਇੱਥੇ ਨਾਲ ਸਾਡੇ ਬਜ਼ੁਰਗ ਵੀ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਬਾਬਾ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਡੀਪੂ ਵਾਲਾ ਕਣਕ ਨਹੀਂ ਦੇ ਰਿਹਾ, ਤੁਸੀਂ ਦੋਸ਼ ਲਗਾ ਰਹੇ ਹੋ?
ਉਹ ਖਰਾਬ ਬੜਾ ਕਰ ਰਹੀ ਹੈ।
ਕਿਉਂ ਖਰਾਬ ਕਰ ਰਿਹਾ ਜੀ?
ਖਰਾਬ ਕਰ ਰਹੀ ਹੈ, ਲੋਕਾਂ ਨੂੰ ਦਾਣੇ ਨਹੀਂ ਦਿੰਦੇ।
ਅੱਛਾ ਜੀ।
ਜਿਸ ਨੇ ਪਰਚੀਆਂ ਕੱਟੀਆਂ, ਮੁੰਡੇ ਨੂੰ ਉਹਨਾਂ ਡਾਂਗ ਮਾਰੀ, ਉਹ ਸਾਡੇ ਮੈਂ ਕੋਲ ਮੇਰਾ ਭਤੀਜਾ। ਤੇ ਇੱਕ ਮੇਰਾ ਭਤੀਜਾ ਹੋਰ ਸੀ, ਜਦੋਂ ਉਹਨਾਂ ਸਾਡੀਆਂ ਪਰਚੀਆਂ, ਉਹਨਾਂ ਆਖਿਆ ਅਸੀਂ ਤੁਹਾਡੀ ਪਰਚੀ ਕੱਟਣੀ, ਜਿੱਥੇ ਜ਼ੋਰ ਲੱਗਦਾ ਲਾ ਲਓ।
ਜੀ।
ਅੱਛਾ, ਫੇਰ ਇਹ ਮੁੰਡੇ ਨੂੰ ਸੱਟ ਵੱਜ ਗਈ, ਅਸੀਂ ਤਾਂ ਆ ਗਏ, ਮਗਰ ਰਹਿ ਗਿਆ ਕਿਤੇ। ਇੱਕ ਮੁੰਡਾ ਇੱਥੇ ਖੜਾ ਹੈ, ਇਹ ਵਿਚਾਰਾ ਸੀ ਕੋਲ ਮੌਕੇ ਤੇ। ਇਹ ਇੱਕ ਹੋਰ ਹੈਗਾ ਸੀ, ਇਹਨੂੰ ਛਡਾਈਂਦੇ ਫਿਰ ਸਾਨੂੰ ਮਗਰੋਂ ਇਹਨਾਂ ਆਖਿਆ ਡਾਂਗ ਮਾਰ ਦਿੱਤੀ ਸਿਰ ਤੇ। ਫੇਰ ਅਸੀਂ ਹਸਪਤਾਲ ਵੀ ਗਏ ਹਾਂ। ਉੱਥੇ ਗਏ ਹਾਂ ਤੇ ਅਸਲ ਦੀ ਉੱਥੇ ਸੁਣਾਈ ਨਹੀਂ ਹੋਈ। ਡਾਕਟਰ ਹੀ ਨਹੀਂ ਸੁਣੀ। ਇਹ ਪਹਿਲਾਂ ਆਪਣੇ ਪੈਸੇ ਪੂਸੇ ਦਿੱਤੀ ਫਿਰਦੇ ਆ। ਫੇਰ ਅਸੀਂ ਉੱਥੇ ਭੁੱਲਰ ਕੋਲ ਗਏ, ਮੈਂ ਕਿਹਾ ਭੁੱਲਰ ਸਾਹਿਬ, ਇੱਕ ਦਾ ਡੀਪੂ ਦਾ, ਅਸੀਂ ਤੁਹਾਡੇ ਮਗਰ ਜ਼ੋਰ ਲਾਇਆ, ਅਸੀਂ ਆਪਦੇ ਘਰੋਂ ਖਰਚਾ ਕੀਤਾ ਤੇ ਇਹ ਲੋਕ ਕਰਦੇ ਨੇ ਖਰਾਬ, ਤੇ ਤੁਹਾਡੀ ਸਾਨੂੰ ਸਰਕਾਰ ਦਾ ਫਾਇਦਾ ਕੀ ਹੋਇਆ?
ਭੁੱਲਰ ਕੌਣ ਆ?
ਭੁੱਲਰ MLA।
ਹਾਂਜੀ?
ਝਾੜੂ ਵਾਲਿਆਂ ਦਾ।
ਅੱਛਾ, ਝਾੜੂ ਵਾਲਾ।
ਯਾਰ ਭਾਈ, MLA ਇੱਥੋਂ ਦਾ।
ਅੱਛਾ ਜੀ।
MLA, ਉਹਨੇ ਜਦੋਂ ਮੈਂ ਉਹਨੂੰ ਆਖਿਆ ਵੀ ਤੂੰ ਇਹ ਡੀਪੂ ਨੂੰ ਰੋਕ ਲਾ, ਰੋਕ ਤਾਂ ਉਹਨਾਂ ਲਾਈ, ਪਰ ਲੱਗੀ ਨਹੀਂ। ਲੱਗੀ ਨਹੀਂ। ਇੱਥੇ ਆਪਣੇ ਘਰੇ ਵੀ ਆਇਆ ਸੀ।
ਤੇ ਉਹ ਇਹ ਤਾਂ ਆ ਗਏ, ਅਸੀਂ ਉਦੋਂ ਹੋ ਗਏ ਨਾ, ਸਾਡੀ ਉਹ ਸੁਣਾਈ ਨਹੀਂ ਹੋਈ, ਫਿਰ ਉਹਦੇ 'ਚ ਕੀ ਅਸੀਂ ਕਰਨਾ?
ਤੁਸੀਂ ਕਿਸੇ ਡੀਸੀ ਦਫ਼ਤਰ ਜਾਂ ਐਸਐਸਪੀ ਦਫ਼ਤਰ ਨਹੀਂ ਗਏ ਵੀ ਸਾਡੀ ਕੋਈ ਸੁਣਵਾਈ ਜਾਂ ਸਾਡਾ ਕੋਈ ਜਿਹੜਾ ਨਿਆਂ ਕਰੋ?
ਨਿਆਂ ਕਰਨ ਦਾ ਜਿਹੜਾ ਤਾਣਾ ਹੀ ਗਲਾ ਪਿਆ ਤੇ ਨਿਆਂ ਕੌਣ ਕਰੇਗਾ?
ਜੀ।
ਨਾ ਡੀਸੀ ਕਰ ਸਕਦਾ ਕਿ ਐਮਐਲਏ ਸਾਰਾ ਕੁਝ ਕਰ ਸਕਦੇ ਨੇ, ਕਿਉਂ ਨਹੀਂ ਕਰ ਸਕਦੇ? ਨਾ ਇੰਨੀ ਜਨਤਾ ਨੇ ਚੁਣਿਆ, ਕਿਸ ਵਾਸਤੇ ਚੁਣਿਆ? ਆਵਦੇ ਸੁੱਖ ਵਾਸਤੇ। ਜੇ ਸੁੱਖ ਹੀ ਨਹੀਂ ਦੇਣਾ ਤੇ ਆਹ ਰੋਂਦੇ ਫਿਰਦੇ ਨੇ ਵਿਚਾਰੇ ਭਈਏ 40-40 ਸਾਲ ਦੇ ਬੈਠੇ। ਸਾਡੀ ਤਾਂ ਉਹਨਾਂ ਪਰਚੀ ਕੱਟੀ ਨਹੀਂ।
ਕਿੰਨੇ ਟਾਈਮ ਤੋਂ ਕਣਕ ਨਹੀਂ ਮਿਲੀ?
ਕਣਕ ਉਹ ਹੁਣ ਸਾਲ ਹੀ ਹੋ ਚੱਲਾ, ਸਾਲ ਡੇਢ ਸਾਲ ਹੋ ਗਿਆ, ਕੋਈ ਨਹੀਂ ਕਣਕ ਲਈ।
ਸਾਲ ਹੋ ਚੁੱਕਿਆ ਪਰ ਕਣਕ ਨਹੀਂ ਮਿਲੀ?
ਨਾ।
ਅੱਛਾ।
ਫਿਰ ਅਸੀਂ ਗਏ ਹੀ ਨਹੀਂ, ਅਸੀਂ ਆਖਿਆ ਅਸੀਂ ਕਣਕ ਲੈਣੀ ਹੀ ਨਹੀਂ। ਆਹ
ਨਹੀਂ, ਕੋਈ ਲਾਗ ਡਾਟ ਆ ਡੀਪੂ ਵਾਲੇ ਦੀ ਪਿੰਡ ਵਾਲਿਆਂ ਨਾਲ ਜਾਂ?
ਲਾਗ ਡਾਟ ਕੁਛ ਵੀ ਨਹੀਂ। ਆਹ ਲੜਾਈ ਤੋਂ ਲਾਗ ਡਾਟ, ਇਹਨਾਂ ਕੋਈ ਲਾਗ ਡਾਟ ਆ, ਇਹਨਾਂ ਕੋਈ ਗੱਲ ਹੀ ਨਹੀਂ ਸੀ। ਸਿਰਫ ਉਹ ਹੰਕਾਰੇ ਗਏ। ਅਸੀਂ ਗਏ, ਮੈਂ ਕਿਹਾ ਯਾਰ ਤੂੰ ਮੰਦਾ ਹੁਣ ਇੰਨਾ ਤੁਸੀਂ ਆਂਹਦੇ ਨੇ ਵੀ ਇਹ 100-100 ਕਿੱਲਾ ਅਰਬੀ ਲਾਂਦਾ ਤੇ ਇਹਨੂੰ ਅੰਦਰ ਵਾੜੀ ਬੈਠੇ ਆਈ ਸੀ, ਪਰ ਆਹ ਜਿਹੜੀਆਂ ਜਨਾਨੀਆਂ ਵਿਚਾਰੀਆਂ ਨੇ, ਇਹ ਸੜਦੀਆਂ ਪੈਂਦੀਆਂ ਪਈਆਂ, ਤੂੰ ਇਹਨਾਂ ਦੀਆਂ ਪਰਚੀਆਂ ਪਹਿਲਾਂ ਕੱਟ। ਉਹ ਮਗਰੋਂ ਲੜਾਈ ਪੈ ਗਈ, ਮੁੰਡੇ ਨੂੰ ਨਾ ਸੱਟ ਮਾਰ ਲਈ।
ਅੱਛਾ ਜੀ।
ਹਾਂ।
ਠੀਕ ਹੈ।
ਹਾਂ, ਮੈਂ ਕੋਲ ਮੌਕੇ ਤੇ ਹਾਂ।
ਕਿਹੜੇ ਹਸਪਤਾਲ ਲੈ ਗਏ ਫਿਰ?
ਸਿਵਲ ਵਿੱਚ।
ਅੱਛਾ। ਫਿਰ ਬਾਅਦ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ?
ਕੋਈ ਨਹੀਂ, ਉਹ ਗੰਦੀ ਮੰਦੀ ਪਰਚੀ ਜਿਹੀ ਕੱਟ ਦਿੱਤੀ ਉਹਨੇ ਤੇ ਬਸ। ਪਰਚਾ, ਮਾੜਾ ਮੋਟਾ ਪਰਚਾ ਉਹ ਵੀ ਭੁੱਲਰ ਦੇ ਆਖੇ ਹੋਇਆ। ਹੋਰ ਪਰਚਾ ਨਹੀਂ। ਉਹਨੂੰ ਮੈਂ ਆਖਿਆ ਪਰਚਾ ਤਾਂ ਕਰਾ। ਉਹਨੇ ਫਿਰ ਫੋਨ ਕੀਤਾ ਡੀਐਸਪੀ ਨੂੰ, ਪਰਚਾ ਸ਼ਾਮ ਤਾਈਂ ਕਰੋ। ਪਰਚਾ ਤਾਂ ਹੋ ਗਿਆ, ਲੇਕਿਨ ਜਿਹੜੀ ਗੱਲ ਸੀ ਉਹ ਗੱਲ ਬਣੀ ਨਹੀਂ।
ਦੇਖੋ, ਹਰ ਇੱਕ ਪਿੰਡ ਦੇ ਵਿੱਚ ਜਿਹੜੇ ਵਿਚਾਰੇ ਲੋਕ ਨੇ, ਜਿਹੜੇ ਸਰਕਾਰਾਂ ਚੁਣਦੇ ਨੇ, ਸਰਕਾਰਾਂ ਨੂੰ ਵੋਟਾਂ ਪਾਉਂਦੇ ਨੇ, ਉਹਨਾਂ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ ਹੁੰਦੀਆਂ ਨੇ। ਪਹਿਲਾਂ ਜਦੋਂ ਲੀਡਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਨੇ ਕਿ ਬਹੁਤ ਸਾਰੀਆਂ ਸਹੂਲਤਾਂ ਦੇ ਦਿਆਂਗੇ, ਬਹੁਤ ਸਾਰੇ ਅਸੀਂ ਜਿਹੜੀਆਂ ਨੌਕਰੀਆਂ ਨੇ ਉਹ ਦਿਆਂਗੇ, ਪਰ ਜਦੋਂ ਕੁਝ ਦੇਣ ਦਾ ਵੇਲਾ ਆਉਂਦਾ ਤੇ ਉਦੋਂ ਜਿਵੇਂ ਇਹਨਾਂ ਲੋਕਾਂ ਦੇ ਨਾਲ ਹੋਈ ਆ। ਇੱਧਰ ਜਿਹੜੇ ਆ ਗਰੀਬ ਲੋਕ ਨੇ ਵਿਚਾਰੇ, ਪ੍ਰਵਾਸੀ ਮਜ਼ਦੂਰ ਇੱਥੇ ਪਿੰਡ ਮਾਛੀਵਾੜਾ ਦੇ ਵਿੱਚ ਰਹਿੰਦੇ ਨੇ, 30-30 ਸਾਲ ਹੋ ਚੁੱਕੇ ਨੇ, ਇੱਥੋਂ ਦੇ ਵਸਨੀਕ ਬਣ ਚੁੱਕੇ ਨੇ। ਇਹ ਭੈਣਾਂ ਕਹਿ ਰਹੀਆਂ ਨੇ ਕਿ ਸਾਨੂੰ 2-2, 3-3 ਸਾਲ ਤੋਂ ਕਣਕ ਨਹੀਂ ਮਿਲੀ। ਕਣਕ ਕਿਉਂ ਨਹੀਂ ਮਿਲੀ? ਇਹ ਕਹਿੰਦੇ ਨੇ ਕਿ ਅਸੀਂ ਪਰਚੀਆਂ ਕਟਾਉਣ ਜਾਂਦੇ ਆਂ, ਮਸ਼ੀਨ ਤੇ ਅੰਗੂਠਾ ਲਵਾ ਲਿਆ ਜਾਂਦਾ ਹੈ, ਪਰ ਸਾਨੂੰ ਕਣਕ ਨਹੀਂ ਦਿੱਤੀ ਜਾਂਦੀ। ਭੈਣ ਜੀ, ਕਿੰਨਾ ਟਾਈਮ ਹੋ ਚੁੱਕਿਆ ਜਿਹੜੀ ਕਣਕ ਤੁਹਾਨੂੰ ਨਹੀਂ ਮਿਲੀ?
हाँ, 3 साल से हो गया।
ਅੱਛਾ।
कितना का पर्ची बना है, कितना के पर्ची कटाता है तो देता नहीं दाना। हमको भी अंगूठा लगा लिया, दाना नहीं दिया।
ਅੱਛਾ।
हाँ।
ਕੀ ਨਾਮ ਤੁਹਾਡਾ?
हीरा देवी। हीरा देवी के नाम से आधार कार्ड के नंबर भी लिया, मोबाइल के नंबर भी लिया। हाँ।
ਅੱਛਾ, ਦਾਣੇ ਨਹੀਂ ਦਿੰਦੇ?
दाने नहीं ਦਿੰਦੇ।
ਤੁਸੀਂ ਕਹਿ ਰਹੇ ਹੋ ਕਿ ਡੀਪੂ ਵਾਲਾ ਦਾਣੇ ਨਹੀਂ ਦਿੰਦਾ, ਫਿਰ ਉਹ ਦਾਣੇ ਜਾ ਕਿੱਧਰ ਰਹੇ ਨੇ?
ਸਰ, ਦਾਣੇ ਕਿੱਥੇ ਜਾ ਰਹੇ ਨੇ ਤਾਂ ਡੀਪੂ ਹੋਲਡਰ ਨੂੰ ਸਾਰਾ ਹੀ ਪਤਾ ਹੈ। ਬਾਕੀ ਸਾਨੂੰ ਜਿੱਦਾਂ ਦੀ ਇਨਫੋਰਮੇਸ਼ਨ ਮਿਲੀ ਹੈ, ਸਾਨੂੰ ਤਕਰੀਬਨ ਇਹ ਮਿਲੀ ਹੈ ਕਿ 80 ਕੁਇੰਟਲ ਦਾ ਇਸ ਬੰਦੇ ਨੇ ਘਪਲਾ ਕੀਤਾ, ਮਾਛੀਵਾੜੇ ਦੇ ਡੀਪੂ ਹੋਲਡਰ ਨੇ।
ਔਰ ਪਿੰਡ ਬਾਰੇਕੇ ਜੋ ਡੀਪੂ ਹੋਲਡਰ ਹੈ ਪੁਰਾਣਾ ਨਵਾਂ ਬਾਰੇਕੇ, ਉਹਨੂੰ ਇਹ ਇਸ ਬੰਦੇ ਨੇ ਵੇਚੀ ਹੈ 80 ਕੁਇੰਟਲ ਦੇ ਵਿੱਚ।
ਕਿੱਥੇ ਵੇਚੀ?
ਪਿੰਡ ਬਾਰੇਕੇ ਦੇ ਵਿੱਚ ਡੀਪੂ ਹੋਲਡਰ ਨੂੰ ਇਹਨੇ ਦਾਣੇ ਵੇਚੇ ਨੇ। ਔਰ ਇਹਦਾ ਸਾਨੂੰ ਕਿੱਦਾਂ ਪਤਾ ਲੱਗਿਆ ਹੈ? ਸਾਨੂੰ ਇਹ ਪਤਾ ਲੱਗਿਆ ਵੀ ਉਸ ਬੰਦੇ ਦਾ ਇਸ ਬੰਦੇ ਨੇ 13,000 ਰੁਪਈਆ ਦੇਣਾ ਸੀਗਾ ਔਰ ਇਸ ਕਰਕੇ ਸਾਨੂੰ ਪਤਾ ਲੱਗਿਆ ਵੀ ਉਹ 13,000 ਕਰਕੇ ਉਹ ਇਹਦੇ ਨਾਲੋਂ ਦੋ ਫਾੜ ਹੋ ਗਿਆ ਹੈ ਔਰ ਉਹਨੇ ਸਾਨੂੰ ਸਾਰਾ ਕੁਝ ਕਲੀਅਰ ਵਿਖਾ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਦੇਖੋ, ਅਸੀਂ ਇਹਨਾਂ ਦਾ ਪੱਖ ਵੀ ਸੁਣਿਆ, ਹੁਣ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦਾ ਪੱਖ ਵੀ ਤੁਹਾਨੂੰ ਸੁਣਾਵਾਂਗੇ।
ਜੀ, ਤੁਸੀਂ ਡੀਪੂ ਹੋਲਡਰ ਬੋਲਦੇ ਹੋ ਮਾਛੀਵਾੜਾ ਤੋਂ?
ਹਾਂਜੀ ਭਾਜੀ।
ਹਾਂਜੀ, ਸਾਡੀ ਟੀਮ ਨਾ ਇੱਥੇ ਤੁਹਾਡੇ ਪਿੰਡ ਆਈ ਸੀ ਤੇ ਤੁਹਾਡੇ ਪਿੰਡ ਵਾਲੇ ਇਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਡੀਪੂ ਹੋਲਡਰ ਆ ਉਹ ਕਣਕ ਨਹੀਂ ਦਿੰਦਾ।
ਮੇਰੇ ਪਿੰਡ ਵਾਲੇ ਕਹਿ ਰਹੇ ਨੇ?
ਹਾਂਜੀ, ਦੋਸ਼ ਲਗਾ ਰਹੇ ਨੇ, ਤੁਹਾਡਾ ਕੀ ਪੱਖ ਆ?
ਨਹੀਂ ਜੀ, ਮੇਰੇ ਪਿੰਡ ਮੈਂ ਤਾਂ ਕੱਲ੍ਹ ਵੀ ਪਰਚੀਆਂ ਕੱਟੀਆਂ ਨੇ, ਗੁਰਦੁਆਰਾ ਸਾਹਿਬ ਮੈਂ ਕੱਟਦਾ ਰਿਹਾ ਪਰਚੀਆਂ ਸ਼ਾਮ ਤੱਕ।
ਅੱਛਾ ਜੀ।
ਤੇ ਮੇਰੇ ਕੋਲ ਜਿਹੜੀ 10 ਕਿਲੋ ਵਾਲੀ ਸੀ ਉਹ ਕਣਕ ਮੈਂ ਆਪਣਾ ਵੰਡੀ ਹੋਈ, ਜਿਹੜੀ 5 ਕਿਲੋ ਵਾਲੀ ਉਹ ਮੇਰੇ ਪਰਚੀਆਂ ਕੱਟੀਆਂ ਨੇ ਕੱਲ੍ਹ ਤੋਂ, ਮੇਰੇ ਕੋਲ ਕਣਕ ਹਜੇ ਆਉਣੀ ਆ, ਉਹ ਮੈਂ ਕਣਕ ਦੇਣੀ ਆ ਇਹਨਾਂ ਨੂੰ।
ਉਹ ਬਾਈ ਜੀ ਇਹ ਕਹਿ ਰਹੇ ਨੇ ਕਿ ਸਾਨੂੰ ਪਰਚੀਆਂ ਪੁਰਾਣੀਆਂ ਕੱਟੀਆਂ ਨੇ, ਘੱਟੋ ਘੱਟ 3-3 ਸਾਲ ਹੋ ਚੁੱਕੇ ਨੇ, ਸਾਨੂੰ ਕਣਕ ਨਹੀਂ ਦਿੱਤੀ ਗਈ।
ਨਹੀਂ ਜੀ ਨਹੀਂ, ਸਵਾਲ ਨਹੀਂ ਪੈਦਾ ਹੁੰਦਾ ਜੀ। ਹਾਂ, ਨਜਾਇਜ਼ ਕੋਈ ਦੋਸ਼ ਲਾਵੇ, ਜਿਹੜੇ ਕੋਈ ਇੱਕ ਦੋ ਲੱਗਦੇ ਨੇ ਉਹ ਨਜਾਇਜ਼ ਦੋਸ਼ ਲਵਾ ਦੇਣ, ਉਹ ਵੱਖਰੀ ਗੱਲ ਏ। 3-3 ਸਾਲ ਦਾ ਤਾਂ ਭਾਜੀ ਸਵਾਲ ਨਹੀਂ ਪੈਦਾ ਹੁੰਦਾ। ਤੁਸੀਂ ਵੀ ਚਲੋ ਸਿਆਣੇ ਜੇ, ਸਾਡੇ ਨਾਲੋਂ ਵੱਡੇ ਜੇ, ਤੁਹਾਡਾ ਵੀ ਰੋਜ਼ ਦਾ ਕੰਮ ਏ ਵੀ 3-3 ਸਾਲ ਤੱਕ ਕਣਕ ਤੋਂ ਕੌਣ ਰੁਕਦਾ ਏ?
ਕੀ ਨਾਮ ਜੀ ਤੁਹਾਡਾ? ਨਾਮ ਕੀ ਹੈ ਜੀ?
ਹਾਂਜੀ?
ਤੁਹਾਡਾ ਨਾਮ ਕੀ ਹੈ?
ਮਹਿਤਾਬ ਸਿੰਘ ਜੀ।
ਮਹਿਤਾਬ ਸਿੰਘ। ਡੀਪੂ ਕਿਹਨਾਂ ਦੇ ਨਾਂ ਤੇ ਹੈ?
ਹਾਂਜੀ?
ਡੀਪੂ ਕਿਸ ਦੇ ਨਾਮ ਤੇ ਹੈ? ਤੁਹਾਡੇ ਨਾਮ ਤੇ ਹੀ ਹੈ?
ਆਪਣੇ ਨਾਮ ਤੇ ਹੀ ਹੈ, ਹਾਂਜੀ।
ਤੁਹਾਡੇ ਨਾਮ ਤੇ ਹੀ ਹੈ ਨਾ, ਮਹਿਤਾਬ ਸਿੰਘ ਦੇ? ਠੀਕ ਹੈ। ਨਹੀਂ ਭਾਜੀ, ਸਾਡੀ ਟੀਮ ਇੱਥੇ ਆਈ ਸੀਗੀ ਤੇ ਉਹਨਾਂ ਨੇ ਦੋਸ਼ ਲਾਏ ਨੇ ਵੀ ਸਾਡੀਆਂ ਪਰਚੀਆਂ ਕੱਟੀਆਂ ਗਈਆਂ ਨੇ, ਪਰ ਜਦੋਂ ਅਸੀਂ ਕਣਕ ਮੰਗਦੇ ਆਂ।
ਤੁਹਾਡੀ ਗੱਲ ਮੈਂ ਟੋਕਣ ਲੱਗਾ ਮਾੜੀ ਜਿਹੀ, ਉਹਨੂੰ ਕਹੋ 3 ਸਾਲ ਪੁਰਾਣੀ ਪਰਚੀ ਦਿਓ ਤੇ ਕਿਹਦੇ ਕੋਲ ਹੈਗੀ ਹੈ? 2021 ਦੀ ਪਰਚੀ ਦਿਓ, ਕਿਹਦੇ ਕੋਲ ਹੈਗੀ ਆ?
ਸਾਨੂੰ ਉਹਨਾਂ ਨੇ ਟੀਮ ਕਹਿ ਰਹੀ ਹੈ ਕਿ ਵਿਖਾਈਆਂ ਨੇ ਪਰਚੀਆਂ।
ਨਹੀਂ ਜੀ ਨਹੀਂ, 2021 ਦੀ ਪਰਚੀ, ਉਹਨੂੰ ਕਹੋ 2021 ਦੀ ਪਰਚੀ ਦਿਖਾਓ ਕਿਹੜੇ ਬੰਦੇ ਕੋਲ ਹੈਗੀ ਆ। ਫਿਰ ਜੋ ਵੀ ਮੇਰੇ ਤੇ ਦੋਸ਼ ਹੋਇਆ ਮੈਂ ਖੁਦ ਕੋਲ ਖਲੋ ਕੇ ਵੀਡੀਓ ਬਣਾਵਾਂਗਾ ਵੀ ਆਹ 2021 ਦੀਆਂ ਪਰਚੀਆਂ ਮੇਰੀਆਂ ਕੱਟੀਆਂ ਨੇ, ਮੈਂ ਕਣਕ ਨਹੀਂ ਦਿੱਤੀ ਤੇ ਇਹਨਾਂ ਦੀ ਮੈਂ ਗੁਨਾਹਗਾਰ ਹਾਂ। ਫਿਰ ਤੁਸੀਂ ਜਿਵੇਂ ਤੁਹਾਡਾ ਦਿਲ ਕਰੇ ਤੁਸੀਂ ਜੋ ਮਰਜ਼ੀ ਉਹਦੀ ਰਿਪੋਰਟ ਤਿਆਰ ਕਰ ਲਏ, ਪਰ ਬਟ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਕਿ 2021 ਦੀਆਂ, ਤੁਸੀਂ ਭਾਜੀ ਸਿਆਣੇ ਜੇ, ਅੱਜ ਤੋਂ 3 ਸਾਲ ਪੁਰਾਣੀਆਂ ਪਰਚੀਆਂ ਕੌਣ ਰੱਖਦਾ ਹੈ, ਨਾਲੇ ਇੰਨਾ ਚਿਰ ਕਣਕ ਕੌਣ ਛੱਡਦਾ ਹੈ? ਇੱਥੇ ਤਾਂ ਜੀ ਮੈਂ ਪਰਚੀਆਂ ਦੀ ਆਵਾਜ਼ ਦੇਣਾ, ਕਣਕ ਦੀ ਆਵਾਜ਼ ਦੇਣਾ, ਮੈਂ ਆਵਾਜ਼ ਦੇ ਕੇ ਉਹਦੇ ਘਰੇ ਨਹੀਂ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਆਪਣਾ 100, 150 ਬੰਦਾ ਲਾਈਨ ਲਾ ਕੇ ਮੇਰੇ ਤੋਂ ਪਹਿਲਾਂ ਖੜਾ ਹੋਣਾ ਕਣਕ ਲੈਣ ਵਾਸਤੇ।
ਜੀ।
ਹਾਂਜੀ, ਤੁਹਾਨੂੰ ਵੀ ਪਤਾ ਭਾਈ, 3-3 ਸਾਲ ਆਨਲਾਈਨ ਕੰਮ ਹੈ ਜੀ ਸਾਰਾ, ਪਰਚੀਆਂ ਆਨਲਾਈਨ, ਕਣਕ ਆਨਲਾਈਨ ਮਿਲਦੀ ਹੈ। ਤੁਹਾਨੂੰ ਸਾਰਾ ਪਤਾ ਕਿ ਇਹਦੇ ਵਿੱਚ ਕੋਈ ਵੀ ਹੇਰਾ ਫੇਰੀ ਨਹੀਂ ਹੋ ਸਕਦੀ, ਨਾ ਤਾਂ ਪਰਚੀ ਕੱਟਣ 'ਚ ਮਸ਼ੀਨ ਹੇਰਾ ਫੇਰੀ ਕਰੇਗੀ, ਤੇ ਨਾ ਹੀ ਅਸੀਂ ਕੰਪਿਊਟਰ ਕੰਡਾ ਮੈਂ ਰੱਖਿਆ, ਨਾ ਹੀ ਮੈਂ ਕਣਕ ਵੰਡਣ ਵਿੱਚ ਸਾਡੀ ਹੇਰਾਫੇਰੀ ਹੋਏਗੀ।
ਬਾਈ ਜੀ, ਟੀਮ ਵਾਲੇ ਇਹ ਕਹਿੰਦੇ ਨੇ ਕਿ ਪਿੰਡ ਵਾਲਿਆਂ ਨੇ ਇਹ ਦੱਸਿਆ ਹੈ ਕਿ ਜਿਹੜੇ ਡੀਪੂ ਹੋਲਡਰ ਨੇ ਉਹ ਆਪਣੇ ਜਿਹੜੇ ਚਹੇਤੇ ਨੇ, ਜਿਹੜੇ ਆਪਣੇ ਉਹਨਾਂ ਨੂੰ ਆਪਦੇ ਨੇ, ਉਹਨਾਂ ਦੀਆਂ ਤਾਂ ਪਰਚੀਆਂ ਪਹਿਲਾਂ ਕੱਟ ਦਿੰਦੇ ਨੇ। ਜਦੋਂ ਅਸੀਂ ਕਹਿੰਦੇ ਆ ਵੀ ਵਾਰੀ ਸਿਰ ਪਰਚੀਆਂ ਕੱਟੋ ਤੇ ਉਦੋਂ ਲੜਾਈ ਪਾ ਲੈਂਦੇ ਨੇ ਉੱਥੇ ਤੇ ਕਹਿੰਦੇ ਵੀ ਉਹਨਾਂ ਤੇ ਪਰਚਾ ਵੀ ਦਰਜ ਹੋਇਆ।
ਬਿਲਕੁਲ ਗਲਤ ਗੱਲ।
ਕਹਿੰਦੇ ਡੀਪੂ ਹੋਲਡਰ ਦੇ ਪਰਚਾ ਵੀ ਦਰਜ ਹੋਇਆ।
ਤੁਹਾਨੂੰ ਮੈਂ ਦੱਸਣਾ, ਜਿਹੜਾ ਇਹਨਾਂ ਨੇ ਇਹ ਗੱਲ ਇਹਨਾਂ ਨੇ ਮੁਕਾ ਜਿਹੜੀ ਇਸ ਘਰ ਨੇ, ਉਹ ਮੈਨੂੰ ਸਮਝ ਲੱਗ ਗਈ ਕਿਹੜੇ ਘਰ ਕਹਿੰਦੇ ਨੇ। ਸਿਰਫ ਦੋ ਬੰਦੇ ਹੋਣਗੇ ਜਿਹੜੇ ਬਿਲਕੁਲ ਢਾਣੀ ਤੇ ਰਹਿੰਦੇ ਨੇ ਪਿੰਡੋਂ ਬਾਹਰ। ਇਹ ਸਾਰੀ ਕਰਾਮਾਤ ਉਸ ਬੰਦਿਆਂ ਦੀ। ਮੇਰੇ ਪਿੰਡੋਂ ਵਿੱਚੋਂ ਮੇਰੇ ਖਿਲਾਫ ਕੋਈ ਵੀ ਗਲਤ ਜਵਾਬ ਨਹੀਂ ਦੇਗਾ, ਗਲਤ ਬਿਆਨ ਨਹੀਂ ਦੇਗਾ, ਇਸ ਗੱਲ ਦੀ ਮੈਂ ਗਰੰਟੀ ਦਿਆਂਗਾ। ਇਹ ਸਿਰਫ ਜਿਹੜੇ ਬਿਆਨ ਹੋਏ ਹੋਣਗੇ ਚੰਦ ਘਰਾਂ ਦੇ ਹੋਏ ਹੋਣਗੇ, ਜਿਹੜੇ ਅੱਜ ਤੋਂ 2 ਮਹੀਨੇ ਪਹਿਲਾਂ ਮੇਰੇ ਨਾਲ ਲੜੇ ਸੀਗੇ, ਜਿਨ੍ਹਾਂ ਮੇਰੀ ਮਸ਼ੀਨ ਤੋੜੀ ਸੀਗੀ, ਪਰਚੀਆਂ ਕੱਟਣ ਵਾਲੀ, ਮੇਰੇ ਤੇ ਹਮਲਾ ਕੀਤਾ ਸੀਗਾ। ਮੈਂ ਐਡਮਿਟ ਰਿਹਾ ਸਿਵਲ ਹਸਪਤਾਲ ਵਿੱਚ 2 ਦਿਨ।
ਜੀ।
ਹਾਂਜੀ, ਮੈਂ ਥਾਣੇ ਰਿਪੋਰਟ ਵੀ ਦਰਜ ਕਰਵਾਈ ਸੀਗੀ। ਤੇ ਸਾਡੇ ਸੁਖਵਿੰਦਰ ਸਿੰਘ ਕਾਂਜਲਾ ਸਾਡਾ ਪੰਜਾਬ ਪ੍ਰਧਾਨ, ਮੇਰੀ ਉਹਨਾਂ ਨਾਲ ਵੀ ਗੱਲ ਹੋ ਚੁੱਕੀ ਸੀਗੀ। ਮੈਨੂੰ ਕਹਿੰਦੇ ਸੀਗੇ ਵੀ ਕੋਈ ਐਕਸ਼ਨ ਲੈਣਾ ਪਿਆ ਤਾਂ ਆਪਾਂ ਤਿਆਰ ਬੈਠੇ ਹਾਂ। ਚਲੋ ਉਸ ਤੋਂ ਬਾਅਦ ਕੁਝ ਬੰਦਿਆਂ ਦੇ ਵਿੱਚ ਪੈਣ ਕਰਕੇ ਫਿਰ ਅਸੀਂ ਇਹਦਾ ਮਾਮਲਾ ਸਾਡਾ ਸੁਲਝਾਇਆ ਗਿਆ ਤੇ ਅਸੀਂ ਚੁੱਪ ਕਰਕੇ ਬਹਿ ਗਏ। ਮਤਲਬ ਸਾਡਾ ਰਾਜੀਨਾਮਾ ਨਹੀਂ ਹੋਇਆ ਸੀ ਉਸ ਗੱਲ ਦਾ।
ਜਿਹੜਾ ਡੀਪੂ ਆ ਬਾਈ ਜੀ, ਜਿਹੜਾ ਡੀਪੂ ਆ, ਇਹ ਰਣਜੀਤ ਕੌਰ ਦੇ ਨਾਂ ਕਿ ਮਹਿਤਾਬ ਸਿੰਘ ਦੇ ਨਾਂ?
ਨਹੀਂ, ਇਹ ਹਰਜੀਤ ਕੌਰ ਦੇ, ਮੇਰੀ ਵਾਈਫ ਦੇ ਨਾਂ ਜੀ।
ਅੱਛਾ, ਹਰਜੀਤ ਕੌਰ।
ਹਾਂਜੀ, ਉਹ ਨਾ ਤੁਹਾਨੂੰ ਮੈਂ
ਠੀਕ ਹੈ ਬਾਈ ਜੀ, ਤੁਹਾਡਾ ਪੱਖ ਆ ਗਿਆ, ਅਸੀਂ ਇਹ ਖਬਰ ਦੇ ਵਿੱਚ ਲਾਵਾਂਗੇ।
ਹਾਂਜੀ, ਉਹਦੇ ਵਿੱਚ ਕੀ ਹੈ ਜੀ, ਦੇਖੋ ਤੁਹਾਨੂੰ ਮੈਂ ਦੱਸਦਾ, ਜਦੋਂ ਮੈਂ ਨਾ ਸਿਸਟਮ ਕੀ ਬਣਾਇਆ ਸੀਗਾ, ਮੈਂ ਕਹਿੰਦਾ ਸੀ ਮੇਰਾ ਪਿੰਡ ਚਲੋ ਹੈਗੇ ਤੇ ਸਾਰੇ ਮਜ਼ਦੂਰ ਬੰਦੇ ਮਿਹਨਤੀ।
ਜੀ।